ਲੱਗਦਾ ਕੁਛ ਨਾ ਕੁਛ ਤਾਂ ਕਰੂਗਾ ਤਾਰੀ। ਕੋਈ ਨਹੀਂ, ਜੇ ਪੰਜਾਹ ਦਊਗਾ ਮੈਂ ਲੱਖ ਦਊਂਗਾ।
ਦੇਖ ਕਿਵੇਂ ਗਾਣੇ ਗਾਉਂਦਾ ਵਾ, ਸ਼ਰਮ ਨਹੀਂ ਆਉਂਦੀ ਚੌਰੇ ਨੂੰ। ਸਿਆਣਾ ਬਿਆਣਾ ਹੋ ਕੇ ਬੁੜਾ ਖੁੱਦ ਹੈਂ, ਪਤਾ ਨਹੀਂ ਲੱਗਦਾ ਇਹਨੂੰ ਵੀ ਨੂੰਹਾਂ ਧੀਆਂ ਵਾਲਾ ਘਰ ਹੈਗਾ। ਤੇ ਕਿਵੇਂ ਕਰਦਾ, ਕਿੱਥੇ ਲਾਇਆ ਪਿੱਛੇ ਖਾਣਾ ਇਹ।
ਸੋਹਣਾ ਯਾਰ ਤੂੰ ਤਾਂ। ਇਹ ਆਏ ਆ ਸਾਲਾ ਚਿੱਟਾ ਕਿਵੇਂ ਝਾਕਦਾ ਤੀ। ਕੀ ਹੁਸਨ ਆ ਤੇਰੇ ਤੇ, ਬੰਬ ਆ ਮੇਰਾ ਬੰਬ। ਆਏ ਹਾਏ। ਹਾਂ ਹਾਂ, ਦਿਲ ਤੇਰੇ ਗਵਾਂ ਨਿਕਲੀ ਤੇ ਵਗੀ ਤੇ ਤੇਰੀ ਗਵਾ ਦੋ ਨਿਕਲੀ ਇੱਕ ਮੋਟੋ ਨਿਕਲੀ ਦਿਨ ਰਾਜ ਪੈ ਗਿਆ। ਕੋਈ ਨਹੀਂ ਭਰਜਾਈਏ, ਇੱਕ ਮਹੀਨਾ ਤਾਂ ਮੇਰੇ ਹੀ ਆਉਂਦਾ ਸਾਲ ਚ। ਮੇਰੇ ਸਾਲੇ ਨੂੰ ਬਾਂਦਰੀਆਂ ਜਾਂ ਮਿਲੀਆਂ ਤਾਂ ਵਧੀਆ ਨੇ। ਕੋਈ ਨਹੀਂ, ਆਜੂ ਜੜ ਥੱਲੇ ਕਦੇ। ਆਹ ਸਾਲੇ ਦਰਖਤ ਚੱਟੇ ਹਰੇ ਨਹੀਂ ਹੁੰਦੇ ਤਾਂ ਫੇਰ ਵੀ। ਹੂੰ। ਓ ਚੱਲ ਮਣਾ ਪਿੰਡ ਚ ਲਾ ਕੇ ਆਈਏ ਗੇੜਾ, ਘਰੇ ਕਿਹੜਾ ਪੁੱਛਦਾ ਸਾਲਾ। ਜੇ ਘਰੇ ਪੁੱਛਣ ਪਿੰਡ ਚ ਕੀ ਕਰਨ ਜਾਵਾਂ ਮੈਂ। ਤੇਰੇ ਟੱਲੇ ਤੋਂ ਸੂਰਤ ਦੀਂਦੀ ਆ ਹੀਰ ਦੇ। ਦੇਖ ਤ- ਓਏ ਆ ਮੇਰਾ ਸਾਲਾ ਕੀ ਕਰ ਰਿਹਾ ਓਏ ਇੱਥੇ? ਓਏ ਉਰੇ ਆ ਤਾਰੀ, ਉਰੇ ਆ।
ਹਾਂ ਹਾਂ ਚਾਚਾ।
ਓ ਭੈਣ ਕਢਾਵਿਆ, ਕੀ ਕਰਦਾ ਤੀ ਹੁਣ?
ਕੁਛ ਨਹੀਂ ਚਾਚਾ, ਜਰਦਾ ਹੀ ਲਾਉਂਦਾ ਸੀ ਮੈਂ ਤਾਂ।
ਮੇਰੇ ਸਾਲਿਆ, ਮੈਨੂੰ ਫੁੱਦੂ ਬਣਾਉਣਾ ਹੈ?
ਨਾ ਨਾ, ਮੈਂ ਤਾਂ ਉਹੀ ਕਰਦਾ, ਦੇਖ ਲਓ ਤੁਹਾਡੇ ਕੰਮ ਸਾਹਮਣੇ।
ਉਹੀ ਟਾਡਾ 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 ਸਾਲਾ, ਦਸ ਬੰਦਿਆਂ ਨੂੰ ਹੋਰ ਗਾਲੇਗਾ ਤੂੰ।
ਨਾ ਨਾ, ਮੈਂ ਗਲਤ ਕੰਮ ਕਰਦਾ ਹੀ ਨਹੀਂ, ਮੈਂ ਜਰਦੀ ਲਾਉਣਾ ਜੀ।
ਦੱਸਣਾ ਤੇਰੇ ਬਾਪ ਨੂੰ।
ਨਾ ਨਾ ਚਾਚਾ, ਨਾ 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 ਚਾਚਾ, ਨਾ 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 ਨਾ, ਮੇਰੇ ਬਾਪ ਨੂੰ ਕੁੱਟੂਗਾ ਮੈਨੂੰ ਬਹੁਤ, ਨਾ ਬਹੁਤ ਕੁੱਟੂਗਾ।
ਤੇਰਾ ਕਰਾਉਣਾ ਸਾਲਿਆ ਥੌਲਾ। ਨਾ ਨਾ ਨੂੰ ਨਹੀਂ ਪਰਾਂ ਆ ਸਾਲਾ ਅਮਲੀ। ਆ ਚੱਲ ਚੱਲ ਵਗ ਜਾ ਵੇ ਸਾਲਾ ਕੁੱਤਾ।
ਕੋਈ ਨਾ ਚਾਚਾ, ਅੱਜ ਤੇਰਾ ਟਾਈਮ ਆ, ਮੇਰਾ ਟਾਈਮ ਵੀ ਆਉਣ ਦੇ, ਫਿਰ ਤੂੰ ਫੇਰ ਕਰੂੰ ਗੱਲ ਤੇਰੇ ਨਾਲ, ਕੀ ਭਾਣ ਬੀਬੀ ਆ।
ਗੰਦ ਪਾ ਰੱਖਿਆ ਇਹ ਪਿੰਡ 'ਚ, ਹੋਰ ਵੀ ਬੰਦਿਆਂ ਨੂੰ ਲਾਓ ਕਈ ਨੂੰ। ਜੇ ਅੱਜ ਨਾ ਇਹਦੇ ਬਾਪ ਨੂੰ ਕਿਹਾ ਨਾ, ਫਿਰ ਔਖਾ ਹੋ ਜਾਊ। ਚੱਲ ਦੇਖਦਾ ਜੇ ਘਰੀ ਹੋਵੇ ਵੀ ਕੰਜਰ, ਕੀ ਪਤਾ ਨਿਕਲਿਆ ਹੋਵੇ। ਓ ਸਰਪੰਚਾ।
ਉਹ ਕਰੀਆਂ,
ਆ ਜਾਓ ਆ ਜਾਓ। ਵਾਹ ਜੀ ਵਾਹ, ਵਾਹ ਵਧੀਆ।
ਉਹ ਕੀ ਹਾਲ ਹੈ?
ਹੋਰ ਕਿਵੇਂ ਕਰਨੈਲ ਸਿੰਘ?
ਉਹ ਬਸ ਹਾਲ ਤਾਂ ਤੈਨੂੰ ਪਤਾ ਹੀ ਹੈ ਯਾਰ।
ਹੂੰ,
ਮੈਂ ਤਾਂ ਤੇਰੇ ਲਈ ਇੱਕ ਲਾਂਭਾ ਲੈ ਕੇ ਆਇਆ ਯਾਰ।
ਦੱਸ ਕੀ ਹੋ ਗਿਆ ਹੈਗਾ?
ਉਹ ਤੇਰੇ ਵਾਲਾ ਤਾਰੀ ਨਹੀਂ ਹੈਗਾ, ਉਹ ਅੱਗੇ ਤਾਂ ਮਾੜਾ ਮੋਟਾ ਉਹ ਜਰਦਾ ਬੀੜੀ ਲਾਉਂਦਾ ਸੀ, ਮੈਂ ਤੈਨੂੰ ਕਈ ਵਾਰ ਦੱਸਿਆ, ਪਰ ਅੱਜ ਪਤੰਦਰ ਸਮੈਕ ਪੀ ਰਿਹਾ ਸੀ।
ਹਾਂ ਹਾਂ ਬਿਲਕੁਲ। ਹੈਂ,
ਉਹਨੂੰ ਬਣਾ ਲਾ ਬੰਦਾ ਜੇ ਬਣਦਾ, ਉਹਨੇ ਪਿੰਡ 'ਚ ਬੰਦੇ ਹੋਰ ਵੀ ਗਾਲ ਦੇਣੇ ਨੇ।
ਮੈਂ ਗੱਲ ਨੂੰ ਮੈਨੂੰ ਕਹਿੰਦਾ ਡੈਡੀ ਮੈਂ ਖੂਤੇ ਚੱਲਿਆ ਵੀ ਲਾਈਟ ਆਊਗੀ ਕਣਕ ਰਮਾ ਕੇ ਆਉਣਾ। ਮੈਨੂੰ ਕੀ ਪਤਾ ਸਵਾਹ ਕੰਮ ਪੰਗੇ ਲੈਂਦਾ।
ਉਹ ਯਾਰ ਜੈਲ ਲੈ ਕੇ ਬਾਬੇ ਲਵੇ ਬੈਠਾ ਸੀ, ਮੈਂ ਤਾਂ ਖੇਤੋਂ ਆ ਰਿਹਾ ਸੀ, ਮੈਂ ਤਾਂ ਦੇਖ ਲਿਆ, ਮੈਨੂੰ ਦੇਖ ਕੇ ਲੁਕੋ ਲਿਆ ਉਹਨੇ।
ਅੱਛਾ ਹੈਂ, ਪੱਕੀ ਗੱਲ ਆ?
ਹਾਂ, ਫਿਰ ਆਪ ਫਿਰ ਆਪਦੀ ਜਾਨ 'ਚ ਚਿੱਟਾਂ ਦਾ ਲੁਕੋ ਕੇ ਕਹਿੰਦਾ ਮੈਂ ਤਾਂ ਜਰਦਾ ਲਾ ਰਿਹਾ ਸੀ।
ਓਹੋ,
ਪਹਿਲਾਂ ਤਾਂ ਮੇਰਾ ਜੀ ਕਰਦਾ ਸੀ ਖੁੰਡਾ ਫੇਰਦਾ, ਉਹ ਮੈਂ ਕਿਹਾ ਕਾਹਨੂੰ, ਫੇਰ ਵੀ ਸਰਪੰਚ ਦਾ ਮੁੰਡਾ ਪਿੰਡ 'ਚ ਬੇਇੱਜ਼ਤੀ ਹੋ ਜੂ ਵੀ ਸਰਪੰਚ ਦਾ ਮੁੰਡਾ ਕੁੱਟਿਆ।
ਲਾਉਂਦਾ ਸਾਲੇ ਤੇ ਚਾਰ ਖੁੰਡੇ। ਉਹ ਨਹੀਂ ਨਹੀਂ ਯਾਰ, ਕੋਈ ਗੱਲ ਨਹੀਂ, ਇਹ ਜਿਹੀ ਮਾੜੀ ਗੱਲ ਨੂੰ ਤਾਂ ਬਚਾਏ ਕਰੇ। ਲਾਵੇ ਡਾਂਗ ਸਾਲੇ ਤੇ ਜਦ ਮਰਜ਼ੀ ਜਦ ਤੈਨੂੰ ਮੇਰੀ ਲਾ ਦੂੰ ਡਾਂਗ।
ਉਹ ਮੇਰੀ ਤੇਰੇ ਨਾਲ ਦੋਸਤੀ ਹੈ, ਯਾਰੀ ਕਰਕੇ ਮੈਂ ਮਾੜੀ ਜਿਹੀ ਸ਼ਰਮ ਕਰਦਾ, ਹੋਰ ਕੋਈ ਗੱਲ ਨਹੀਂ।
ਹੂੰ, ਨਾ ਨਾ ਵਧੀਆ ਕਰਿਆ ਤੈਂ।
ਮੈਂ ਚੱਲ ਆਪਦਾ ਜਵਾਕ ਹੈ,
ਬਿਲਕੁਲ ਬਿਲਕੁਲ। ਕੱਲ ਨੂੰ ਹੋਰ ਵਿਗੜਨਗੇ ਦੇਖ ਦੇਖ ਕੇ।
ਮਾੜਾ ਜਿਹਾ ਉਹਦੇ ਤੇ ਹੱਥ ਫੇਰ ਦੇ, ਵਧੀਆ ਰਹੇਗਾ।
ਕੋਈ ਗੱਲ ਨਹੀਂ, ਨਾ ਨਾ ਕੋਈ ਕੋਈ ਗੱਲ ਨਹੀਂ।
ਠੀਕ ਹੈ, ਦੁਬਾਰਾ ਨਾ ਮੈਨੂੰ ਦੇਖ ਜੇ, ਮੈਂ ਕਹਿੰਦੀ ਦੱਸ ਦੀ ਉਹਨੂੰ, ਕਹੇ ਜੇ ਤੇਰੇ ਚਾਚੇ ਨੂੰ ਪਤਾ ਲੱਗ ਗਿਆ ਕਿ ਡਾਂਗ ਕਹਿਤਾ ਉਹਨੂੰ, ਉੱਥੇ ਫੇਰੂ ਤੇਰੇ।
ਨਾ ਨਾ ਆਉਣ ਦੇ ਸਾਲੇ ਨੂੰ, ਆਉਣ ਦੇ, ਮੈਂ ਕਹਿਤਾ ਉਹਨੂੰ।
ਬਸ ਠੀਕ ਆ,
ਹਾਂ, ਚਾਹ ਪੀ ਲੈਂਦਾ?
ਨਾ ਨਾ ਬਸ ਚੱਲਦਾ ਮੈਂ।
ਚੱਲ ਚੱਲ। ਆਹ ਲੈਣ ਦੇ ਸਾਲੇ ਨੂੰ, ਮੈਂ ਬਣਾਉਣਾ ਬੰਦਾ। ਦਿਮਾਗ ਖਰਾਬ ਹੋ ਗਿਆ ਸਾਲਿਆਂ ਦਾ। ਉਰੇ ਓਏ, ਕਿੱਥੋਂ ਆਇਆ?
ਹਾਂ ਬਾਪੂ, ਖੇਤ ਮੋਟਰ ਤੋਂ ਆਇਆ ਬਾਪੂ, ਖੇਤ ਤੋਂ
ਬੰਦਾ ਬਣ ਜਾ, ਦੱਸ ਦੇ ਕਿੱਥੋਂ ਆਇਆ।
ਮੋਟਰ ਤੋਂ ਆਇਆ ਬਾਪੂ ਖੇਤ।
ਮੈਨੂੰ ਜੈਲਾ ਦੱਸ ਕੇ ਗਿਆ, ਉੱਥੇ ਕੀ ਇੱਥੇ ਹੀ ਮਰਾਉਂਦਾ ਸੀ।
ਨਾ ਮੈਂ ਕੁਛ ਨਹੀਂ ਕਰਦਾ, ਨਹੀਂ ਕੁਛ ਨਹੀਂ ਕਰਦਾ।
ਉਹ ਮੇਰਿਆ
ਨਹੀਂ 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 ਬਾਪੂ, ਬਾਪੂ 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 ਸਾਡੇ ਨੂੰ ਬਾਪੂ ਮੈਂ ਕਦੇ ਨਹੀਂ ਪੀਂਦਾ ਬਾਪੂ ਰਹਿੰਦਾ ਬਾਪੂ ਸਾਡੇ ਬਾਪੂ ਛੱਡ ਬਾਪੂ ਛੱਡ ਛੱਡ ਬਾਪੂ ਛੱਡ ਛੱਡ ਯਾਰ ਅੱਗੇ ਬਾਪੂ ਬਾਰੇ ਮੈਂ ਤੇ ਸੁਣ।
ਬਾਪੂ ਸਾਲਾ ਪੂਰਾ ਦੱਸ ਦੱਸ ਹੈ, ਬੈਠ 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 ਬੈਠ। ਤੂੰ ਨਹੀਂ ਕਿਤੋਂ ਹੈ ਸਾਲਾ ਬੇਇੱਜ਼ਤੀ ਕਰਾਤੀ
ਨਹੀਂ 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 ਪੀਂਦਾ ਨਹੀਂ ਪੀਂਦਾ ਨਹੀਂ ਪੀਂਦਾ ਨਹੀਂ ਕਰੇ ਕਹਾ ਨਹੀਂ ਪੀਂਦਾ ਨਹੀਂ ਪੀਂਦਾ ਨਹੀਂ ਪੀਂਦਾ ਇਹ
ਸਾਲਾ ਮਲੰਗ, ਉਹ ਗਧਾ ਸਾਲਾ।
ਹਾਂ।
ਹਾਂ, ਵਧੀਆ ਵਧੀਆ ਜੀ, ਠੀਕ ਠਾਕ ਹੈ ਜੀ।
ਕਿੱਧਰ ਰਹੇ ਦੋ ਤਿੰਨ ਦਿਨ ਆਏ ਨਹੀਂ ਹੈਗੇ।
ਉਹ ਬਸ ਇੱਕ ਵਿਆਹ ਸੀਗਾ ਜੀ ਉੱਥੇ, ਭਤੀਜੇ ਦੇ ਵਿਆਹ ਗਿਆ ਵਾ ਸੀ।
ਅੱਛਾ ਅੱਛਾ ਅੱਛਾ।
ਬਸ ਤੁਹਾਨੂੰ ਪਤਾ ਹੀ ਹੈ ਜੀ, ਫਿਰ ਟਾਈਮ ਲੱਗੇ ਜਾਂਦਾ।
ਉਹ ਸਰਕਾਰ ਨੇ ਵੀ ਬੱਸ ਕਰਾਈ ਆ ਆਪਣੀ।
ਆਹ ਸਰਕਾਰ ਨੇ ਵੀ ਬੜਾ ਟਾਈਟ ਕਰ ਰੱਖਿਆ ਜੀ ਕੰਮ, ਬਹੁਤ ਜ਼ਿਆਦਾ ਔਖਾ ਹੋਇਆ ਪਿਆ।
ਹੋਰ ਉਹ ਮੰਡੇ ਵਾਲਾ ਹੋ ਗਿਆ ਮਿੰਤੇ ਦਾ ਕੰਮ।
ਹਾਂਜੀ, ਉਹ ਮਿੰਤੀ ਕਰਤੀ ਆਪਾਂ ਨੇ ਜੀ, ਮਿੰਤੀ ਹੋ ਗਿਆ ਉਹ, ਠੀਕ ਠਾਕ ਹੋਇਆ ਜੀ।
ਚਲੋ ਫਿਰ ਤਾਂ ਵਧੀਆ ਕੀਤਾ।
ਹਾਂ, ਹੋਰ ਤੁਸੀਂ ਦੱਸੋ ਕਿਵੇਂ ਹੈ ਜੀ, ਤੁਹਾਡਾ ਕਿਵੇਂ ਚੱਲਦਾ ਕੰਮ ਕਾਰ?
ਵਧੀਆ ਵਧੀਆ ਚੱਲੀ ਜਾਂਦਾ। ਬਸ ਸਰਕਾਰ ਦਾ ਉਹ ਪਤਾ ਹੀ ਹੈ, ਕੰਮ ਖਿੱਚੇ ਰੋਜ਼ ਦਸ ਵਜੇ ਜਾਂਦੇ ਰਾਤ ਦੇ।
ਹਾਂ ਜੀ ਹਾਂ।
ਨੀਚੇ ਆ ਜਾ ਬੇੜੀ ਰੱਖੇ।
ਆਓ ਜੀ ਤਾਰੀ ਸਿੰਘ, ਕੀ ਹਾਲ ਆ?
ਹੋਰ ਵੀ ਜੀ ਕੀ ਹਾਲ ਹੈ?
ਠੀਕ ਠਾਕ, ਵਧੀਆ ਵਧੀਆ। ਆਓ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਉਹ ਇਹ ਨਾ ਤੁਹਾਡੀ ਗੱਲ ਗੱਲ ਕਰਾਈ ਕੀਤਾ ਗੱਲ ਹੁੰਦੀ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ, ਬੈਠੋ ਫਿਰ। ਠੀਕ ਆ, ਹਾਂ ਹਾਂ
ਉਹ ਕਰਾ ਦਿਓ ਫਿਰ ਆਪਣਾ ਕੰਮ ਜੀ।
ਹਾਂ ਹਾਂ, ਉਹ ਤੁਹਾਡਾ ਕੰਮ ਹੋ ਜਾਊਗਾ।
ਹਾਂਜੀ, ਬਸ ਧਿਆਨ ਰੱਖਿਓ ਜੀ ਆਪ- ਆਪਣੇ ਕਨੀ ਹੁਣ।
ਬਸ ਉਹ ਹੋਈ ਵੀ ਹੈ ਗੱਲ, ਹੋ ਜੂ ਕੰਮ ਤੁਹਾਡਾ।
ਹਾਂਜੀ, ਬਾਕੀ ਤਾਈ ਨਾਲ ਤੁਹਾਨੂੰ ਦੱਸ ਹਨਾ ਜੀ।
ਹਾਂ ਹਾਂ ਹਾਂ, ਹੋ ਗਈ, ਹਾਂ ਉਹ ਹੋ ਗਈ ਗੱਲ, ਹਾਂ ਹਾਂ
ਠੀਕ ਹੈ ਤਾਰੀ ਜੀ, ਬਸ ਆਪਣਾ ਕੰਮ ਹੋਣਾ ਚਾਹੀਦਾ ਜੀ।
ਹਾਂ ਹਾਂ ਠੀਕ ਹੈ ਜੀ।
ਹਾਂ ਹਾਂ, ਬਸ ਹੋ ਜੂਗਾ।
ਹਾਂ ਜੀ, ਬਾਕੀ ਤੁਸੀਂ ਟੈਨਸ਼ਨ ਨਾ ਲਿਓ ਜੀ ਕਾਸੇ ਦੀ ਵੀ, ਠੀਕ ਹੈ ਨਾ ਜੀ।
ਠੀਕ ਆ, ਫਿਰ ਆਪਾਂ ਵੀਰਵਾਰ ਦਾ ਦਿਨ ਰੱਖ ਲਈਏ।
ਹਾਂਜੀ, ਬਸ ਜਿਵੇਂ ਤੁਹਾਨੂੰ ਸਹੀ ਲੱਗੇ ਜੀ।
ਬਸ ਤੁਹਾਨੂੰ ਤਾਰੀ ਦੱਸ ਦੂਗਾ ਟਾਈਮ ਸਾਰਾ ਕੁਛ।
ਠੀਕ ਹੈ ਜੀ।
ਹਾਂ, ਹੋਰ ਦੱਸੋ ਕੋਈ ਸੇਵਾ?
ਬਸ ਜੀ, ਬਸ ਇੰਨੀ ਸੇਵਾ ਕਬੂਲ ਕਰਿਓ ਸਾਡੀ ਜੀ।
ਨਾ ਕੋਈ ਗੱਲ ਨਹੀਂ, ਜਦ ਤਾਰੀ ਨਾਲ ਆਪਣੇ ਸਭ ਕੁਝ ਹੋ ਜਾਊਗਾ।
ਠੀਕ ਹੈ ਜੀ, ਚੱਲੀਏ ਤਾਰੀ।
ਚਲੋ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਚਲੋ ਠੀਕ ਆ ਫਿਰ, ਬਸ
ਮੇਰਾ ਧਿਆਨ ਰੱਖਿਓ। ਹਾਂ ਠੀਕ ਹੈ।
ਠੀਕ ਹੈ ਠੀਕ ਹੈ, ਹੋ ਜੂ ਹੋ ਜੂ। ਮਿਲਦੇ ਹਾਂ ਵੀਰਵਾਰ ਨੂੰ ਆਪਾਂ ਫਿਰ। ਠੀਕ ਆ, ਮੰਮੀ ਦੀ ਆਪਣੀ।
ਅੱਛਾ ਅੱਛਾ ਜੀ।
ਹਾਂ, ਆਪਾਂ ਨਾ ਵੀਰਵਾਰ ਨੂੰ ਇਹਦਾ ਬੱਕਰਾ ਹਲਾਲ ਕਰਕੇ ਆਉਣਾ, ਆਪਣੇ ਮੂੰਹ ਮਿੱਠਾ ਹੋ ਜਾਊਗਾ।
ਠੀਕ ਹੈ ਫਿਰ ਤਾਂ ਵਧੀਆ। ਪਹਿਲੇ ਕੋਈ ਗੱਲ ਜਾਏ।
ਖਿਆਲ ਰੱਖਿਓ ਤੁਸੀਂ।
ਹਾਂ ਜੀ ਹਾਂ ਜਮਾਂ ਹੀ
ਰਹੀ ਹੈ। ਚਲੋ ਆਓ ਪੀਏ ਕੁਛ ਪਤਾ।
ਚਲੋ ਪੀਏ ਫਿਰ। ਹਾਂ
ਹੋਰ ਫਿਰ ਤਾਰੀ ਦੁਬਾਰਾ ਕਿਵੇਂ ਆ ਗਿਆ?
ਹਾਂ ਬਾਈ, ਜਿਹੜਾ ਪਹਿਲਾਂ ਜੀ ਤੈਅ ਚੁੱਕਿਆ ਦੂਏ ਬਾਈ ਸੁੱਖੇ ਦਾ ਟਾਈਮ ਦਿੱਤਾ ਸੀ, ਉਹ ਵੀ ਆਇਆ ਹੋਇਆ।
ਅੱਛਾ ਅੱਛਾ, ਬੁਲਾ ਲਾ ਫਿਰ, ਬੁਲਾ ਲਾ ਅੰਦਰ। ਲੈ ਲੈ ਛੇਤੀ, ਇੱਕ ਸਾਹਮਣੇ ਹੋਰ ਆ ਗਈ।
ਚਲੋ ਵਧੀਆ, ਕਿੰਨੀਆਂ ਅਸਾਮੀਆਂ ਆਉਣਗੀਆਂ।
ਸਤਿ ਸ਼੍ਰੀ ਅਕਾਲ ਪਟਵਾਰੀ।
ਅੱਛੀ ਗੱਲ ਜੀ, ਅੱਛੀ ਗੱਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।
ਆ ਜਾਓ, ਆ ਜਾਓ, ਬੈਠੋ ਬੈਠੋ।
ਹੋਰ ਠੀਕ ਠਾਕ ਜੀ?
ਹੋਰ ਫਿਰ ਠੀਕ ਠਾਕ ਹੈ?
ਹਾਂਜੀ ਪਟਵਾਰੀ ਸਾਹਿਬ ਜੀ, ਬਹੁਤ ਵਧੀਆ ਜੀ।
ਹੋਰ ਤਾਰੀ ਹੋ ਗਈ ਗੱਲ?
ਹਾਂ, ਹੋ ਗਿਆ ਹੋ ਗਿਆ।
ਚਲੋ ਹੋ ਜੂ, ਤੁਹਾਡਾ ਕੰਮ ਹੋ ਜੂਗਾ।
ਤੇ ਉਹ ਕਰਵਾ ਦਿਓ, ਤੁਹਾਡਾ ਬਹੁਤ ਧੰਨਵਾਦ ਹੋਊਗਾ ਜੀ।
ਕਿਹੜੇ ਦਿਨ ਰੱਖਦੀ ਫਿਰ ਮਿਣਤੀ?
ਜਿਵੇਂ ਤੁਹਾਨੂੰ ਚੰਗਾ ਲੱਗਦਾ ਜੀ।
ਕੱਲ ਨੂੰ ਤਾਂ ਅਹ, ਵੀਰਵਾਰ ਨੂੰ ਰੱਖ ਦਈਏ।
ਹਾਂਜੀ, ਵੀਰਵਾਰ ਦਾ ਰੱਖ ਦਿਓ ਜੀ।
ਚਲੋ ਫਿਰ ਪਟਵਾਰੀ ਸਾਹਿਬ ਵੀਰਵਾਰ ਨੂੰ ਆਪ ਧਿਆਨ ਰੱਖਿਓ ਮਾੜਾ ਜਿਹਾ, ਮੈਂ ਫਿਰ ਇਹਨਾਂ ਦਾ ਵੀ ਕੰਮ ਕਰਾਉਂਗਾ ਨਾਲ।
ਹਾਂਜੀ ਹਾਂ ਕੋਈ ਹਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਕੰਮ ਕਰੋ।
ਇੱਕ ਬੇਨਤੀ ਹੋਰ ਸੀ ਪਟਵਾਰੀ ਸਾਹਿਬ ਜੀ, ਜਿਹੜੇ ਢਾਈ ਕਿੱਲੇ ਮੇਰੇ ਭਾਈ ਆਏ ਸੀਗੇ, ਜੇ ਉਹ ਵੀ ਮੇਰੇ ਨਾਲ ਲੱਗ ਜਾਣ ਤੇ ਬਾਹਲੀ ਮਿਹਰਬਾਨੀ ਹੋਊਗੀ।
ਹਾਂਜੀ ਹਾਂਜੀ, ਦੱਸੋ। ਅੱਛਾ ਅੱਛਾ, ਭਾਈ ਦੇ ਸਾਡੇ ਜੇ ਗੁਆਂਢੀ ਹੈ, ਗੁਆਂਢੀ ਦੇ ਵੀ ਲਾ ਦੀ ਨਾ,
ਸ਼ੁਕਰੀਆ ਜੀ, ਸ਼ੁਕਰੀਆ।
ਸਾਡੇ ਦੇ ਕਲਮ ਦੀ ਹੋ ਬਸ।
ਬਾਕੀ ਤੁਹਾਡੇ ਤੋਂ ਅਸੀਂ ਭੱਜਦੇ ਨਹੀਂ ਹੈਗੇ ਜੀ, ਜਿਵੇਂ ਵੀ ਤੁਸੀਂ ਕਹੋਗੇ ਤੁਹਾਡੇ ਨਾਲ ਆ ਜੀ।
ਨਾ ਕੋਈ ਗੱਲ ਨਹੀਂ, ਬਾਕੀ ਤਾਰੀ ਨਾਲ ਗੱਲ ਕਰਦੇ ਬਾਕੀ।
ਨਹੀਂ ਨਹੀਂ
ਠੀਕ ਹੈ ਜੀ। ਭਾਈ ਪਟਵਾਰੀ ਸਾਹਿਬ, ਧੰਨਵਾਦ ਜੀ।
ਹਾਂ ਠੀਕ ਹੈ ਠੀਕ ਹੈ।
ਚੱਲੀਏ ਤਾਰੀ ਫਿਰ?
ਹਾਂ ਚਲੋ ਬਈ, ਮੈਂ ਮਾੜਾ ਕੰਮ ਆ ਵੀ ਫਿਰ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂ, ਧਿਆਨ ਰੱਖੀ ਬਾਈ ਮੇਰਾ ਵੀ।
ਉਹ ਵੀਰੇ ਤੇਰੇ ਹੱਥ ਨਾਲ ਆਇਆ ਸਾਰਾ ਕੁਛ, ਤੈਨੂੰ ਸਾਹਮਣੇ ਲਿਆਉਂਦਾ ਰਹੇ, ਆਪਾਂ ਰਲ ਮਿਲ ਕੇ ਖਾਂਦੇ ਰਹਾਂਗੇ।
ਠੀਕ ਹੈ।
ਉਹ ਸਰਪੰਚ ਸਾਹਿਬ, ਤੇਰੇ ਬੰਦੇ ਆਏ ਨਹੀਂ ਹਾਲੇ ਤੱਕ।
ਆਉਂਦੇ ਨੇ, ਆਉਂਦੇ ਨੇ, ਆ ਜਾਣਗੇ।
ਉਹ ਕਦ ਆ ਜਾਣਗੇ ਯਾਰ?
ਉਹ ਦੇਖ ਆ ਰਹੇ ਨੇ, ਉਹੀ ਨੇ, ਉਹੀ ਨੇ, ਉਹੀ ਆ ਗਏ, ਆ ਗਏ, ਆ ਗਏ।
ਹਾਂ, ਉਹ ਆ।
ਉਹ ਆ ਜਾਓ ਆ ਜਾਓ ਖਸਮੋ, ਚਾਰ ਵੱਜ ਗਏ। ਉਹ ਤੂੰ ਤਾਂ ਬਹੁਤ ਟਾਈਮ ਲਾਤਾ ਫਾਹੇ। ਰੱਖ ਦੇ ਇੱਥੇ। ਐਂ ਕਰੋ, ਤੂੰ ਤਾਂ ਮੋਟਰਸਾਈਕਲ ਚੱਕ ਲਾ, ਤੂੰ ਗੱਡੀ ਲੈ ਕੇ ਟੱਕ ਪਾਓ ਮੈਂ ਸੰਤ ਜਾਓ
ਕੋਈ ਹੁਣ ਆਊਗਾ
ਵਗ ਜਾਓ ਟਾਈਮ ਨਾਲ। ਲੈ ਦੇ ਹਾਂ, ਇਹ ਤੇਰੇ ਸਾਲੇ ਚੂਹੇ ਨੱਚਦੇ ਨੇ ਢਿੱਡ 'ਚ।
ਉਹ ਸਰਪੰਚ ਪਾ ਵੀ ਹੁਣ ਬਹੁਤ ਟਾਈਮ ਲਾਤਾ ਤੈਂ ਤਾਂ। ਓਏ ਹੋਰ ਯਾਰ ਭੁੱਖੇ ਪਿਆ ਹੁੰਦੇ ਨੇ, ਤੂੰ ਤਾਂ ਮਿਲਿਆ ਹੀ ਨਹੀਂ ਹੈਗਾ, ਪਤਾ ਨਹੀਂ ਕਿੱਧਰ ਫਿਰਦਾ ਕਿੱਧਰ ਨਾ ਤੂੰ।
ਲਿਆ ਹੋਰ ਚੱਕ ਚੱਲ।
ਉਹ ਸਰਪੰਚ ਆ, ਉਹ ਜੱਲਾ ਨਹੀਂ ਆ ਰਿਹਾ।
ਹਾਂ ਜੱਲਾ ਹੀ ਆ। ਅੱਜ ਕੀ ਚੰਦ ਚੜ ਕੇ ਆਇਆ ਲੱਗਦਾ ਕੋਈ।
ਓ ਬੱਲੇ, ਉਹ ਦਿਨ 'ਚ ਚੱਲ ਰਿਹਾ ਕੰਮ।
ਆਓ ਆਓ, ਆ ਜਾ ਆ ਜਾ ਬਾਜਾ ਜੱਲਾ ਸਿਆ ਆਜੋ।
ਚੱਲ ਬੈਠਦਾ ਮੈਂ ਜਾਣਾ, ਪਰ ਤੈਨੂੰ ਪਤਾ ਮੈਂ ਲਾਉਂਦਾ ਲੂੰਦਾ ਤਾਂ ਹੈ ਨਹੀਂ।
ਲਾ ਲਾ ਘੁੱਟ,
ਉਹ ਨਹੀਂ ਯਾਰ, ਦਿਨ 'ਚ ਨਹੀਂ ਵਧੀਆ, ਤੈਨੂੰ ਪਤਾ ਪਹਿਲੀ ਭਰਜਾਈਆਂ ਬਹੁਤ ਲੱਗਦੀਆਂ ਨੇ।
ਚਾਰ ਵੱਜ ਗਏ, ਕਾਹਦਾ ਦੇਣਾ? ਸ਼ਾਮ ਨੂੰ ਤਾਂ ਰਿਕਸ਼ੇ ਵਾਲੇ ਵੀ ਲਾ ਲੈਂਦੇ ਨੇ।
ਓਏ ਹੁਣ ਤਾਂ ਠੰਡ ਹੋ ਗਈ ਨਾਲੇ।
ਹਾਂ
ਉਹ ਨਹੀਂ ਨਹੀਂ, ਹੋਰ ਸੁਣਾ, ਵਧੀਆ ਠੀਕ ਠਾਕ ਆ?
ਬਾ ਵਧੀਆ, ਹਾਂ ਵਧੀਆ। ਪਾਵਾਂ
ਕੱਲਾ ਪਾ ਦੇ ਥੋੜੀ ਜਿਹੀ ਫਿਰ।
ਥੋੜੀ ਜਿਹੀ ਤਾਂ ਬਾਈ ਮੈਂ ਇਤਨਾ ਕਰ।
ਉਹ ਤੂੰ ਕਿਵੇਂ ਬੈਠਾ ਚਰਨੇ ਅੱਜ ਉਰੇ?
ਉਹ ਬਸ ਇਹ ਮਿਲ ਗਿਆ ਮਾਂ, ਚੱਲ ਲਾਏ ਲੈਨੇ ਅੱਜ।
ਜੱਬਲ ਨਹੀਂ ਮਿਲਿਆ
ਜੱਬਲ ਪਤਾ ਨਹੀਂ ਦਿਖਿਆ ਹੀ ਨਹੀਂ ਹੈਗਾ। ਉਹ ਤਾਂ ਠਰ ਉਹ ਠਰਕਪੁਰ ਦਾ ਹੋਊਗਾ ਕਿਸੇ ਨਾਲ ਉਹ
ਯਾਰ? ਮੈਨੂੰ ਵੀ ਨਹੀਂ ਸਵੇਰ ਦਾ ਦੇਖਿਆ, ਪਤੰਦਰ ਗਿਆ ਕਿੱਥੇ ਉਹ।
ਆਹੋ ਆਹੋ, ਬੜਾ
ਹੈ।
ਸਰਪੰਚਾ ਮੇਰੇ ਬਿਨਾ ਠਰਕ, ਮੈਨੂੰ ਦੱਸ।
ਬੜਾ ਲਾ। ਹਾਂ ਸਹੀ ਆ, ਡਰ ਕੀ ਦਾ ਆ, ਤੂੰ ਇੱਕ ਨੰਬਰ ਦਾ ਪਿੰਡ ਚ।
ਉਹ ਕਦੇ ਕਦੇ ਤਾਂ ਰੱਸੀ ਖੁੱਲੇ ਜਾਂਦੀ ਆ।
ਉਹ ਪਾ ਲਓ ਤੁਸੀਂ ਤਾਂ ਭੋਰਾ, ਹੁਣ ਮੈਂ ਇਕੱਲੇ ਹੀ ਪੀਉ ਯਾਰ।
ਪਾ ਸਰਪੰਚ ਯਾਰ
ਇਹਦਾ ਠਰਕੀ ਨਾ ਰੱਖਦੀ ਹੈ ਨੌ ਚੱਲੇ ਤੋਂ ਜੈਲਾ ਠਰਕੀ,
ਹੈ। ਆਹੋ ਹੈਗੇ ਤਾਂ ਦੋਹੇ ਨੇ ਇਹ ਮਲੰਗ।
ਨਾ ਤੁਸੀਂ ਤਾਂ ਸਾਲੇ ਬਹੁਤ ਦੁੱਧ ਦੇ ਧੋਤੇ ਹੋਏ ਆ।
ਜੈਲਾ ਠਰਕੀ।
ਜਾ ਉਹ ਤੈਨੂੰ ਯਾਦ ਆ ਪਾਲੋ ਹੁਣ?
ਆਹੋ, ਸਾਲੇ ਨੇ ਪਥਵਾੜੇ 'ਚ ਫੜ ਲਈ ਤੀ,
ਕਦ ਫੜ ਲਈ ਦੀ ਦਾ ਦੇਖੀ
ਨਾ ਹੁਣ ਦਿਨ ਭੁੱਲ ਗਿਆ ਆਪਦੇ।
ਸਾਲਾ ਪਥਵਾੜੇ 'ਚ ਵੀ ਫੜੀ ਤੀ।
ਦਾ ਦੇਖਦਾ ਤੀ ਉਹਨੂੰ।
ਉਹ ਕਰਤਾਰਾ ਵੀ ਨਹੀਂ ਦੇਖਿਆ ਵੀ ਗੱਲ ਉਹਦਾ ਖੁਦ ਘੱਟ ਕਰ, ਉਹਨੂੰ ਦੀਦੀ ਘੱਟ ਤੀ।
ਆ ਸਾਲਾ ਉਹਦਾ ਘਰ ਵਾਲਾ ਵੀ ਨੀ ਦੇਖਿਆ, ਬਾਜ ਗਿਆ ਫੋੜਾ ਨਾ ਪਿਆ ਸਿਰ 'ਚ।
ਹੈਂ ਅੱਛਾ ਕਹਿ ਰਿਹਾ ਕੱਟਿਆ ਕਹਿ ਰਹਿਣ ਦੇ।
ਹੂੰ ਉਹ ਕਰਤਾਰਾ
ਹਾਂ
ਆ ਮਾੜੀ ਜੀ ਚਿੱਟੀ ਹੋ ਗਈ, ਅੰਦਰੋਂ ਤਾਂ ਕਾਲਾ ਹੀ ਹੈ।
ਉਹ ਕਰਤਾਰੇ ਨੂੰ ਪਹਿਲਾਂ ਉਹ ਕਰਤਾਰੇ ਨੂੰ ਪਹਿਲਾਂ ਬਾਤੀ ਖਵਾਈ ਤੀ।
ਕਲਫ ਲਵਾਓ ਇਹਦੇ, ਕਲਫ ਸੋਲਾਂ ਸਾਲਾਂ ਬਣਾਓ।
ਲੈ ਗਲਾਸ ਦੋਏ ਰੱਖੀ ਬੈਠੇ ਹੋ, ਚੱਲ ਆਹੀ ਲੈ ਲਈ
ਲਿਆ ਮੇਰਾ ਫੜਾ।
ਲੈ ਬਾਰੀ ਬਾਰੀ ਪੀ ਲਾਂਗੇ, ਚੱਕ ਦੇ।
ਮੇਰੇ ਵਾਲੀ। ਕੌੜੀ ਬਹੁਤ ਆ ਯਾਰ।
ਆਹ ਸਾਲਾ ਹਿੰਦੂ ਸਾਲਾ
ਐ ਕਰਨੇ ਆ, ਮੁੜ ਕੇ ਨਹੀਂ ਦੁਬਾਰੋਂ ਮਿਲੀ ਹੋਈ।
ਹਾਂਜੀ। ਉਹ ਕਾਹਨੂੰ ਮੁੜ ਕੇ ਯਾਰ, ਸੁਣੇ ਪਿੰਡ ਦੇ ਲੋਕਾਂ ਨੇ ਬਦਨਾਮ ਕਰਤਾ ਮੈਨੂੰ।
ਲੈ
ਹੈ।
ਬਦਨਾਮ ਨੂੰ ਬਦਨਾਮ ਨੂੰ ਬਦਨਾਮ ਕਰਤਾ ਕਹਿੰਦਾ।
ਉਹ ਸਰਪੰਚਾ, ਇਹਨੂੰ ਕੀ ਪਤਾ ਹੈ ਵੀ ਆਪਾਂ ਕੀ ਚੀਜ਼ ਆ।
ਇਹਨੂੰ ਕੀ ਪਤਾ ਡੱਡਾ ਕਦੋਂ ਪਾਣੀ ਪੀਂਦੀਆਂ ਨੇ
ਓਏ ਆਪਣੇ ਤਾਂ ਦਰਖਤ ਚੱਟੇ ਨਹੀਂ ਹਰੇ ਹੁੰਦੇ।
ਚੱਟੇ ਯਾਰ ਸਾਲੇ।
ਉਹ ਚਰਨਿਆ, ਸਾਡੇ ਵਾਲੇ ਮੁੰਡੇ ਨਹੀਂ ਦੇਖੇ ਤੈਂ?
ਹਾਂਜੀ। ਉਹ ਦੇਖੇ ਤਾਂ ਹੈ ਟੋਪੀ ਜਿਹੀ ਲਈ ਲਈ ਹੋਈ ਦੇਖਦੇ, ਪਤਾ ਨਹੀਂ ਪਟਵਾਰੀ ਤੋਂ ਉਹਨੂੰ ਲਈ ਫਿਰਦੇ ਨੇ ਮੋਟਰ ਤੇ।
ਇਹਨੂੰ ਸਾਲਾ ਸ਼ੱਕ ਦਾ ਪਹਿਲਾਂ ਵੀ ਤੀ ਕੋਈ ਕਾਂਡ ਕਰਦੇ ਫਿਰਦੇ ਨੇ।
ਪਟਵਾਰੀ ਹੋ।
ਚੱਲ ਮੈਂ ਦੇਖਦਾ ਖੇਤ ਜਾ ਕੇ, ਜੇ ਕੋਈ ਗੱਲਬਾਤ ਹੋਈ ਮੈਂ ਸੁਨੇਹਾ ਲਾ ਦੂੰ, ਠੀਕ ਆ?
ਹਾਂ ਹਾਂ ਬਾਕੀ
ਚੱਲ ਚੰਗਾ।
ਹੋਰ ਹਾਂਜੀ,
ਬਾਈ ਅੱਜ ਪਟਵਾਰੀ ਨੇ ਵੀ ਆਉਣਾ ਸੀਗਾ।
ਪਟਵਾਰੀ ਨੇ? ਅੱਛਾ,
ਮੈਂ ਸੋਚਦਾ ਸੀ ਮਹਾ ਜਿਹੜੀ ਜ਼ਮੀਨ ਜੀ ਆਪਣੀ ਹੈਗੀ ਹੈ ਬਾਈ ਵਾਲੀ, ਮਹਾ ਆਪਾਂ ਸਿੱਧੀ ਜਿਹੀ ਕਰਵਾ ਕੇ।
ਪਟਵਾਰੀ ਨੇ ਆਉਣਾ ਸੀ। ਤੂੰ ਕੀ ਕਰੇਂਗਾ, ਕਹਿਣਾ ਤਾਂ ਕਹਿ ਕੇ ਤਾਂ ਮੈਂ ਆਇਆ ਉਹਨੂੰ।
ਲਾ ਬਾਈ, ਉਹ ਆ ਗਏ ਬਾਈ।
ਹਾਂ, ਲੱਗਦਾ ਤਾਂ ਪਟਵਾਰੀ ਉਹ।
ਹਾਂ, ਪਟਵਾਰੀ ਉਹ ਆ ਗਏ।
ਹਾਂ, ਉਹ ਆ ਗਿਆ, ਆ ਜਾਣ ਦੇ, ਕੋਈ ਨਹੀਂ, ਦੇਖ ਲੈਂਦੇ ਆ।
ਅੱਜ ਹਾਂ ਜੀ,
ਉਹ ਬਾਈ ਦਾ ਤੈਨੂੰ ਨਾਲੇ ਪਤਾ ਹੀ ਹੈ, ਉਹਦਾ ਕੋਈ ਪਤਾ ਨਹੀਂ ਕਿੱਦਣ ਹੋ ਜੇ।
ਹਾਂ
ਆਹ ਲੱਛਣ ਜਿਹੜੇ ਉਹਨੇ ਫੜੇ ਵੇ ਨੇ, ਉਹਦਾ ਕੋਈ ਪਤਾ ਨਹੀਂ ਕਦੋਂ ਇਹ ਚੱਕਦੇ। ਆਪਾਂ ਆਪਦੀ ਆਪਦੀ ਮਿਹਨਤੀ ਕਰਾ ਕੇ ਆਪਦਾ ਆਪਦਾ ਕਰ ਲਈਏ, ਉਹਦਾ ਕੀ ਪਤਾ।
ਪਟਵਾਰੀ ਉਹ ਲੱਗ।
ਆ ਲਓ ਜੀ, ਆ ਪਟਵਾਰੀ ਸਾਹਿਬ ਹੀ ਨੇ। ਆਜੋ ਜੀ, ਆਜੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪਟਵਾਰੀ ਸਾਹਿਬ।
ਕੀ ਹਾਲ ਹੈ ਜੀ?
ਵਾਹ ਵਧੀਆ, ਆਓ ਜੀ ਆਓ।
ਆਓ ਜੀ, ਆਓ ਜੀ।
ਆ ਜਾ, ਆ ਜਾ।
ਹੋਰ ਤਾਰੀ ਠੀਕ ਹੈ? ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ।
ਆਓ ਜੀ। ਦੀ ਜਰੀਬ ਲਿਆਂਦੀ?
ਪਟਵਾਰੀ ਸਾਹਿਬ, ਜਰੀਬ ਦੀ ਇੱਕ ਕੜੀ ਜੀ ਨਿਕਲੀ ਹੋਈ ਸੀਗੀ, ਅਸੀਂ ਉਹਦੇ ਹਿਸਾਬ ਨਾਲ ਅਸੀਂ ਮਿਲ ਲਿਆਂਦੀ।
ਅੱਛਾ,
ਚੱਲ ਜੂ?
ਹਾਂ ਹਾਂ ਹਾਂ, ਚੱਲ ਜੂ ਚੱਲ ਜੂ।
ਬਾ
ਆਜੋ ਜੀ ਫਿਰ,
ਆ ਜਾ, ਆ ਜਾ, ਚਲੋ ਚਲੋ ਚਲੋ।
ਠੀਕ ਆ, ਫਿਰ ਤਾਂ ਬੱਲੇ ਬਣ ਗਈ। ਆਓ
ਤਾਰੀ ਚੱਕ ਲੈ, ਜਮਾਬੰਦੀ ਵਾਲਾ ਰਜਿਸਟਰ ਚੱਕ ਲਿਆ।
ਆਓ ਜੀ।
ਆਓ ਜੀ, ਆਓ। ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਤੁਹਾਡਾ ਤਾਂ ਰੋਜ਼ ਦਾ ਹੀ ਕੰਮ ਆ।
ਆ ਵੀ ਸੁੱਖੇ, ਤੇਰੀ ਕਿਹੜੀ ਜ਼ਮੀਨ ਆ?
ਮੇਰੀ ਪਟਵਾਰੀ ਸਾਹਿਬ ਉਸ ਵੱਟ ਤੋਂ ਲੈ ਕੇ ਉਹ ਖੰਭੇ ਤੱਕ ਇੱਧਰਲਾ ਹਿੱਸਾ ਮੇਰੀ ਹੈ ਜੀ।
ਬਸ ਠੀਕ ਆ, ਮਣੀ ਫਿਰ।
ਪਹਿਲਾਂ ਮੇਰੇ ਵਾਲੀ ਮਿਣ ਦੋ।
ਆ ਜਾਓ, ਆ ਜਾਓ।
ਹਾਂ ਚਲੋ ਜੀ,
ਆ ਇੱਧਰਲੀ ਮੇਰੀ ਹੈ ਜੀ।
ਬਸ ਠੀਕ ਹੈ, ਠੀਕ।
ਚਲੋ ਜੀ ਬਾਈ, ਰੁਕੋ ਰੁਕੋ ਰੁਕੋ, ਚਲੋ ਜੀ, ਚਲੋ ਜੀ,
ਮਨਾਲੀ ਹੁਣ ਤਾਰੀ।
ਚਲੋ ਜੀ, ਚਲੋ ਜੀ, ਹਾਂ ਜੀ, ਚਲੋ ਜੀ, ਠੀਕ ਆ ਜੀ, ਬਸ ਆ ਜੀ ਪਟਵਾਰੀ।
ਲੈ ਵੀ ਸੁੱਖਿਆ, ਤੇਰੀ ਇੱਕ ਬਿਘਾ ਜ਼ਮੀਨ ਵਧਾਤੀ ਆਪਾਂ ਨੇ। ਖੁਸ਼ ਆ ਹੁਣ? ਖੁਸ਼ ਆ?
ਧੰਨਵਾਦ ਪਟਵਾਰੀ ਸਾਹਿਬ ਜੀ।
ਠੀਕ ਹੈ।
ਬਾਕੀ ਆਪਣਾ ਪੇਮੈਂਟ ਵਾਲਾ ਕੰਮ
ਹਾਂ ਹਾਂ ਹਾਂ, ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ। ਆ ਜਾ ਵੀ ਜੀਤੇ, ਤੇਰੀ ਜ਼ਮੀਨ ਮਿਲ ਗਈ।
ਆਇਆ ਜੀ ਆਇਆ।
ਆ ਜਾ, ਆ ਜਾ। ਚਲੋ ਤੂੰ ਖੜ ਫੇ, ਅਸੀਂ ਕਰ ਦਈਏ ਇਹਦਾ ਕੰਮ।
ਹਾਂ ਠੀਕ ਹੈ, ਠੀਕ ਹੈ ਪਟਵਾਰੀ ਸਾਹਿਬ, ਮੈਨੂੰ ਠੀਕ ਹੈ ਜੀ, ਚਲੋ ਜੀ।
ਆ ਜਾ ਵੀ ਤਾਰੀ ਬਣਾ।
ਪੰਜਾਹ ਹਜ਼ਾਰ ਰੁਪਏ ਲਾ ਕੇ ਚਾਰ ਲੱਖ ਦਾ ਵਿੱਘਾ ਆ ਗਿਆ, ਹੋਰ ਕੀ ਚਾਹੀਦਾ? ਧੰਨਵਾਦ ਪਟਵਾਰੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਚਲੋ ਅੱਗੇ ਰੱਖੋ ਜੀ, ਦੇਖੋ ਜੀ। ਆਇਓ ਆਇਓ ਪਟਵਾਰੀ ਸਾਹਿਬ, ਦੇਖੋ ਜੀ।
ਲੈ ਵੀ ਜੀਤੇ, ਤੇਰਾ ਇੱਕ ਬਿਘਾ ਜ਼ਮੀਨ ਵਧਾਤੀ ਆਪਾਂ ਨੇ। ਖੁਸ਼ ਆ ਹੁਣ?
ਬਹੁਤ ਬਹੁਤ ਧੰਨਵਾਦ ਪਟਵਾਰੀ ਸਾਹਿਬ। ਉਹ ਮੇਰੇ ਭਾਈ ਵਾਲੀ ਜ਼ਮੀਨ ਦਾ ਵੀ ਦੇਖ ਲੈਂਦੇ ਜੀ।
ਉਹ ਸਾਰੀ ਤੇਰੇ ਨਾਲ ਕਰ ਦਾਂਗੇ, ਘਬਰਾ ਨਾ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਪਟਵਾਰੀ ਸਾਹਿਬ।
ਖੁਸ਼ ਆ ਹੁਣ?
ਆਹ ਤੁਹਾਡਾ ਅਹਿਸਾਨ ਤਾਂ ਮੈਂ ਭੁੱਲ ਨਹੀਂ ਸਕਦਾ।
ਬਸ ਠੀਕ ਆ, ਚੱਲੀ ਵੀ ਤਾਰੀ।
ਵਾਹ ਜੀ। ਹੋਰ ਚਾਹ ਪਾਣੀ ਜੀ?
ਬਸ ਬਸ, ਹੋ ਗਿਆ ਹੋ ਗਿਆ ਹੋ ਗਿਆ। ਸੁੱਖੇ ਆ ਜਾ।
ਬਾਕੀ ਇਹਦੇ ਲਈ ਨਾ ਕੋਈ ਗੱਲ ਕਰਿਓ ਜੀ।
ਦੇਖੋ, ਤੁਹਾਡੀ ਦੋਹਾਂ ਦੀ ਜ਼ਮੀਨ ਮਿਣਤੀ, ਖੁਸ਼ ਹੋ ਹੁਣ?
ਹਾਂਜੀ ਹਾਂਜੀ ਪਟਵਾਰੀ ਸਾਹਿਬ, ਧੰਨਵਾਦ ਤੁਹਾਡਾ, ਬਹੁਤ ਖੁਸ਼ ਹਾਂ ਜੀ।
ਬਾਤ ਜੀ ਬਹੁਤ ਧੰਨਵਾਦ।
ਚਲੋ ਨਾ ਬਾਈ ਨਾ, ਠੀਕ ਹੈ ਬਾਈ,
ਦੇਖ ਲੈ ਸੁੱਕੇ, ਹੁਣ ਨਾ ਫੇਰ ਬਾਅਦ ਚ ਕਹੀਂ। ਹਾਂ, ਪਟਵਾਰੀ ਸਾਹਿਬ ਹੁਣ ਤਾਂ ਖੜੇ ਨੇ।
ਠੀਕ ਹੈ, ਤਾਂ ਫਿਰ ਹੁਣ ਅਸੀਂ ਚੱਲਦੇ ਹਾਂ ਫਿਰ।
ਠੀਕ ਹੈ ਧੰਨਵਾਦ ਜੀ ਤੁਹਾਡਾ।
ਠੀਕ।
ਉਹ ਖੜ ਜਾ ਖੜ ਜਾ ਪਟਵਾਰੀਆ, ਉਹ ਖੜ ਜਾ ਤਾਰੀ ਖੜ ਜਾ।
ਉਹ ਬਾਈ ਵੀ ਆ ਗਿਆ।
ਉਹ ਐਡੀ ਛੇਤੀ ਕਾਹਲੀ ਕੀ ਆ ਜਾਣ ਦੀ? ਹਜੇ ਉਹ ਮੇਰੇ ਵਾਲੀ ਜ਼ਮੀਨ ਵੀ ਮਿਲਣੀ ਐ।
ਹਾਂ ਹਾਂ, ਉਹ ਵੀ ਮੰਨ ਦਿੰਦੇ ਗੱਲ ਆ ਕੋਈ।
ਮੈਂ ਦੋ ਮਿੰਟ ਮੇਰੇ ਭਾਈਆਂ ਨਾਲ ਗੱਲ ਕਰ ਲਾਂ ਮਾੜੀ ਜੀ।
ਕਰਦਾ ਕਰਦਾ।
ਉਹ ਆਓ ਇੱਕ ਮਿੰਟ ਸਾਈਡ ਤੇ।
ਚਲੋ
ਮੈਨੂੰ ਇੱਕ ਗੱਲ ਦੱਸੋ
ਹਾਂ ਬਾਈ।
ਨਾ, ਤੁਹਾਨੂੰ ਆਪਣੀ ਜ਼ਮੀਨ ਦਾ ਨਹੀਂ ਪਤਾ? ਉਹ ਤੁਹਾਨੂੰ ਕਿਉਂ ਸ਼ਰਮ ਲਾਹੀ ਐ?
ਬਾਈ ਗੱਲ ਕੀ ਹੋ ਗਈ?
ਗੱਲ ਕੀ ਹੋ ਗਈ? ਉਹ ਤੁਸੀਂ ਕੱਲ ਵਾਰੀ-ਵਾਰੀ ਜਾ ਕੇ ਤਾਰੀ ਨੂੰ ਮਿਲ ਕੇ ਆਏ ਹੋ।
ਨਾ ਬਾਈ, ਅਸੀਂ ਤਾਂ ਨਹੀਂ ਗਏ।
ਉਹ ਮੇਰੇ ਕੋਲ ਪ੍ਰੂਫ ਹੈ, ਖਾਵਾਂ ਪ੍ਰੂਫ ਤੈਨੂੰ ਫਿਰ ਆਪਦਾ, ਜੇ ਤੈਨੂੰ ਨਹੀਂ ਯਕੀਨ ਆਉਂਦਾ।
ਦੁਬਾਰਾ।
ਆਹ ਦੇਖ, ਤੂੰ ਹੀ ਐ?
ਹਾਂ ਬਾਈ ਮੈਂ।
ਹੈ ਬਾਈ।
ਓਏ ਹਾਂ ਬਾਈ ਦਾ ਲੱਗ ਜਾ, ਤੂੰ ਨਹੀਂ
ਹਾਂ ਬਾਈ, ਮੈਂ ਹੀ ਆ
ਨਾ। ਮੇਰੇ ਸਾਲਿਓ, ਤੁਹਾਨੂੰ ਇਹ ਨਹੀਂ ਪਤਾ ਵੀ ਆਪਣੀ ਜ਼ਮੀਨ ਕਿੰਨੀ ਹੈ? ਹੈਂ,
ਬਾਈ ਉਹ ਤਾਂ ਪਤਾ ਸਾਨੂੰ।
ਮਾੜੀ ਮੋਟੀ ਸ਼ਰਮ ਕਰ ਲੋ। ਉਹ ਤੁਸੀਂ ਮੇਰੇ ਜਵਾਕਾਂ ਵਰਗੇ ਹੋ। ਜੇ ਮੈਂ ਵਿਆਹ ਕਰਾਉਣਾ ਹੁੰਦਾ ਜਾਂ ਮੈਂ ਜ਼ਮੀਨ ਕਿਤੇ ਹੋਰ ਦੇਣੀ ਹੁੰਦੀ, ਉਹ ਉਦੋਂ ਹੀ ਕਰਾ ਲੈਂਦਾ ਜਦ ਮਾਂ ਮਰੀ ਸੀ ਆਪਣੀ। ਤੁਸੀਂ ਐਡੇ ਐਡੇ ਕਿਤੇ,
ਬਾਈ, ਅਸੀਂ ਤਾਂ ਲੋਕਾਂ ਦੀਆਂ ਗੱਲਾਂ 'ਚ ਆ ਗਏ
ਉਹ ਲੋਕ ਵੀ ਕਦੇ ਕਿਸੇ ਦੇ ਸਕੇ ਹੋਏ ਨੇ। ਨਾਲੇ ਆ ਪਟਵਾਰੀ, ਓਏ ਇਹਨਾਂ ਦਾ ਪਤਾ ਨਹੀਂ ਕਿੰਨੇ ਕ ਘਰ ਖਾ ਗਏ।
ਬਾਈ। ਬਾਈ
ਲੋਕਾਂ ਨੂੰ ਗੱਲਾਂ 'ਚ ਲਾ ਕੇ ਤੁਹਾਨੂੰ ਵਿੱਘਾ ਵੱਧ ਦੇ ਦੂੰ, ਤੁਹਾਨੂੰ ਆਹ ਵੱਧ ਦੇ ਦੂੰ, ਹੈਂ ਪੰਜਾਹ ਪੰਜਾਹ ਹਜ਼ਾਰ ਥੋਤੋਂ ਲੈ ਕੇ ਲੱਖ ਖਾ ਗਿਆ।
ਉਹ ਬਾਈ ਬਾਈ ਮੈਂ ਗਲਤੀ ਹੋ ਗਈ ਬਾਈ, ਮੈਨੂੰ ਬਾਈ ਗਲਤੀ
ਬਾਈ ਮਾਫ ਕਰ ਦੇ ਸਾਨੂੰ ਬਾਈ, ਮਾਫ ਕਰ ਦੇ ਸਾਨੂੰ
ਉਹ ਚੱਲ ਖੜੇ ਹੋਵੋ, ਮੇਰੀ ਗੱਲ ਸੁਣੋ, ਖੜੇ ਹੋਵੋ।
ਉਹ ਕਰ ਦੇ ਬਾਈ।
ਮਾਫੀ ਤਾਂ ਚੱਲ ਜਿਹੜੀ ਹੋਣਾ ਦੀ ਗਲਤੀ ਇਨਸਾਨ ਤੋਂ ਹੁੰਦੀ ਆ ਹੋ ਗਈ, ਇਹ 'ਚ ਤੁਹਾਡੀ ਗਲਤੀ ਨਹੀਂ, ਇਹ ਸਿਸਟਮ ਦੀ ਇਹੋ ਜਿਹੀ ਗਲਤੀ ਹੈ ਜਿਹੜੇ ਇਹੋ ਜਿਹੇ ਪਟਵਾਰੀਆਂ ਨੂੰ ਲਾਉਂਦੇ ਨੇ, ਜਿਹੜਾ ਲਾਲਚ ਦਿੰਦੇ ਨੇ ਵੀ ਤੁਹਾਨੂੰ ਵੱਧ ਦੇ ਦਾਂਗੇ ਜ਼ਮੀਨ, ਤੇ ਤੁਹਾਡੇ ਵਰਗੇ ਉਹ ਲਾਲਚ ਨੂੰ ਵੀ ਸਾਨੂੰ ਪਤਾ ਨਹੀਂ ਸਾਡੇ ਭਾਈ ਨੂੰ ਵੱਧ ਮਿਲ ਜੂ। ਉਹ ਭਾਈਆਂ ਨੌਵਾਂ ਮਾਸ ਦਾ ਰਿਸ਼ਤਾ ਹੁੰਦਾ ਹੈ, ਵੱਡਾ ਭਾਈ ਬਾਪਾਂ ਵਰਗਾ ਹੁੰਦਾ ਹੈ। ਹੁਣ ਮੇਰੀ ਗੱਲ ਧਿਆਨ ਨਾਲ ਸੁਣ ਲਓ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ।
ਬਾਈ।
ਹੁਣ ਪਟਵਾਰੀ ਨੂੰ ਮੇਰੇ
ਹਾਂ ਬਾਈ, ਬਾਈ ਸਮਝ ਗਏ ਤੇਰੀ ਗੱਲ ਬਾਈ, ਸਮਝ ਗਏ।
ਸਮਝ ਗਏ? ਹੁਣ ਤਾਰੀ ਨੂੰ ਸਾਂਭ ਲਓ ਤੁਸੀਂ, ਪਟਵਾਰੀ ਨੂੰ ਸਾਂਭਦਾ ਮੈਂ।
ਠੀਕ ਹੈ ਬਾਈ, ਠੀਕ ਹੈ ਬਾਈ,
ਸੁੱਖੇ ਭੱਜਣ ਨਹੀਂ ਦੇਣੇ
ਜਿਹੜਾ ਲੱਖ ਰੁਪਇਆ ਦਿੰਦਾ ਨਾ
ਹਾਂ
ਆਪਾਂ।
ਉਹ ਆ ਜਾਓ।
ਠੀਕ ਹੈ ਬਾਈ।
ਚੱਲ ਬਾਈ।
ਉਹ ਪਟਵਾਰੀ ਸਾਹਿਬ।
ਹਾਂਜੀ ਹਾਂਜੀ ਹਾਂਜੀ।
ਪਟਵਾਰੀਆ,
ਹਾਂਜੀ।
ਕਿੰਨੇ ਪੈਸੇ ਲੈਣੇ ਮੇਰੇ ਭਾਈਆਂ ਤੋਂ?
ਕੋਈ ਪੈਸੇ ਨਹੀਂ ਲੱਤਾ।
ਉਹ ਡਰਨਾ, ਮੈਨੂੰ ਦੱਸਤਾ ਇਹਨਾਂ ਨੇ, ਕਹਿੰਦੇ ਤੈਂ ਪੰਜਾਹ ਪੰਜਾਹ ਹਜ਼ਾਰ ਰੁਪਇਆ ਲੈ ਕੇ ਇਹਨਾਂ ਦੀ ਜ਼ਮੀਨ ਪੂਰੀ ਕਰਤੀ ਹੈ।
ਨਹੀਂ ਨਹੀਂ।
ਹਾਂ ਬਈ ਹਾਂ, ਲੈਤਾ ਪੰਜਾਹ ਪੰਜਾਹ ਹਜ਼ਾਰ ਰੁਪਏ।
ਬਹੁਤ ਵਧੀਆ ਕੰਮ ਕੀਤਾ।
ਪੂਰਾ ਲਿਆ ਬਾਈ,
ਹੁਣ ਐ ਕਰੀ, ਪੰਜਾਹ ਤੈਨੂੰ ਮੈਂ ਦਿੰਨਾ ਆ, ਮੇਰੇ ਵਾਲਾ ਵੀ ਫੀਤਾ ਪਵਾ ਦੇ ਫਿਰ।
ਅੱਛਾ, ਪਵਾ ਦਿੰਦੇ, ਗੱਲੇ ਨਹੀਂ ਕੋਈ।
ਪਾ ਲਈਏ ਫਿਰ।
ਪਾ ਲਓ ਫਿਰ।
ਓਏ ਆ ਜਾ ਆ ਜਾ, ਉਰੇ ਆ ਜਾ, ਉਰੇ ਆ ਜਾ, ਉਰੇ ਆ ਜਾ, ਉਰੇ ਆ ਜਾ, ਆ ਜਾ, ਆ ਜਾ ਇੱਧਰ, ਉਰੇ ਆ ਜਾ, ਜੇ ਬੰਦੇ ਦਾ ਪੁੱਤ ਬਣਨਾ, ਉਰੇ ਆ ਜਾ।
ਫੜੇ
ਹੋਰ ਕਿੱਥੇ
ਓਏ ਆ ਜਾ ਆ ਜਾ,
ਲੈ ਬਾਈ ਮਾਰਤਾ ਨਾ ਦਾ ਜੱਟ ਕੁੱਟਦੇ ਬਹੁਤ
ਹੋਰ ਦਵਾਂ ਪੰਜਾਹ ਹਜ਼ਾਰ?
ਨਾ ਨਾ ਨਾ, ਨਹੀਂ ਨਹੀਂ, ਸਾਨੂੰ ਨੀ ਚਾਹੀਦਾ।
ਬਈ।
ਗੱਲ ਸੁਣੋ ਓਏ, ਆ ਸਰਪੰਚ ਦੇ ਮੁੰਡੇ ਨੂੰ ਆ, ਇਹਦੇ ਹੱਥ ਬੰਨੋ ਦੋਨਾਂ ਦੇ,
ਹਾਂ ਬਈ,
ਲਿਆ ਬਾਈ ਰੱਸਾ ਸੁੱਕੇ ਸੁੱਕੇ ਰੱਸਾ
ਇਹਦਾ ਬਾਬ ਲਵੇ ਲੈ ਕੇ ਚਲੋ ਸਰਪੰਚ ਕੋਲ। ਉਹ ਸਰਪੰਚ ਲਵੇ ਮੰਗੀ ਗਲਤੀ ਜਾ ਕੇ।
ਲੈ।
ਹਾਂ ਹੱਥ ਕਾ ਬੰਦ ਹੋਈ।
ਉਹ ਸੋਨੇ ਕਦੇ ਜੋੜੇ ਬਹੁਤ ਦੇਖੇ ਨੇ ਗੱਡੀਆਂ ਚੱਲਦੀਆਂ? ਉਹ ਮੁੰਡਿਓ
ਨਾ ਬਾਈ
ਨਾ ਬਾਈ।
ਦਿਖਾ ਦਾਂ ਲੈ ਫਿਰ ਸਾਹਮਣੇ ਆ ਜਾਓ।
ਦਿਖਾ ਬਾਈ।
ਆਏ ਲੈਂਦੇ ਹੁੰਦੇ ਨੇ ਪੈਸੇ।
ਲੈ ਵੀ ਕੋਡੇ ਹੋ ਜਾਓ, ਨਹੀਂ ਫਿਰ ਡਾਂਗ ਫੇਰੂ ਤੁਹਾਡੇ।
ਸਾਲਾ ਅਮਲੀ
ਹੋਵੋ ਹੇਠ ਕੋਡਿਆਂ ਦੇ। ਆਏ ਚੱਲਦੇ ਹੁੰਦੇ ਤੇ ਅੱਗੇ ਦੇ ਤੱਤਾ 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 ਆ ਬੈਠ ਖੜਾ ਹੋ ਜਾ, ਚੱਲ ਹੋ ਖੜਾ ਲੈ ਆ ਸਾਲਾ ਉੱਠ ਖੜਾ
ਦੇਖ ਆ ਵੱਡਾ ਪਟਵਾਰੀ ਬਣਦਾ ਦੀ ਆਪਦੇ ਆਪ ਨੂੰ। ਉੜ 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 ਚੱਲ
ਹੋ ਜਾ, ਜਾ ਚੱਲ ਚਲੋ ਹੋਵੋ ਖੜੇ ਹੁਣ, ਚਲੋ ਹੋਵੋ ਖੜੇ, ਚਲੋ ਹੁਣ ਉਹਨਾਂ ਨੂੰ ਲੈ ਕੇ ਚਲੋ, ਚਲੋ ਕਰੋ ਅੱਗੇ,
ਹਾਂ ਚੱਲ ਬਾਈ ਚਲੋ ਬਾਈ ਬਾਈ ਸਰਪੰਚ ਦੀ ਮੋਟਰ ਤੇ ਲੈ ਕੇ ਚੱਲ ਇਹਨਾਂ ਨੂੰ।
ਚੱਲ ਚੱਲ ਉੱਥੇ ਹੀ ਬੈਠਾ ਹੋ, ਚਲੋ
ਚਲੋ
ਹੋਰ ਫਿਰ
ਚਲੋ ਚਲੋ।
ਸਰਪੰਚਾ, ਹੋਰ ਕੀ ਹਾਲ ਚਾਲ ਆ?
ਵਧੀਆ।
ਚੱਲ ਬੈਠ ਰੇ।
ਮੈਡਮ, ਉਹ ਕੀ ਹੋ ਗਿਆ?
ਉਹ ਤੈਨੂੰ ਮੈਂ ਦੱਸਦਾ ਸਰਪੰਚਾ ਕੀ ਹੋ ਗਿਆ,
ਆ ਕੀ ਬੰਨ ਲਿਆਂਦੇ ਤੁਸੀਂ ਬਲਦਾ ਮੰਗੂ?
ਕਿਉਂ ਪਹਿਚਾਣਿਆ ਨਹੀਂ? ਓਏ ਆ ਤੇਰਾ ਰਿਸ਼ਤੇਦਾਰ ਆ, ਤੇਰੇ ਸਾਲੇ ਦਾ ਮੁੰਡਾ ਦੇਖ।
ਉਹ ਤੂੰ ਆ ਚੌਰਿਓ, ਸ਼ਰਮ ਕਰੋ ਮਾੜੀ ਮੋਟੀ। ਕੀ ਗੱਲ ਕੀ ਹੋ ਗਈ?
ਉਹ ਲਾਲਚ ਦੇ ਕੇ ਪੰਜਾਹ ਪੰਜਾਹ ਹਜ਼ਾਰ ਦਾ ਤੇਰੇ ਮੁੰਡੇ ਨੇ ਮੇਰੇ ਭਾਈਆਂ ਤੋਂ, ਕਹਿੰਦਾ ਤੁਹਾਨੂੰ ਜ਼ਮੀਨ ਵੱਧ ਦਵਾਉ।
ਹਾਂ ਹਾਂ, ਅੱਛਾ,
ਪੰਜਾਹ ਹਜ਼ਾਰ ਇਹ ਤੋਂ ਲੈ ਲਿਆ, ਪੰਜਾਹ ਉਹ ਤੋਂ ਲੈ ਲਿਆ। ਇਹਨੇ ਮੇਰੇ ਸਾਲੇ ਨੇ ਜ਼ਮੀਨ ਸਾਡੀ ਪੂਰੀ ਐ, ਕਹਿੰਦਾ ਕਰ ਫੀਤਾ ਰੱਖ ਕੇ ਲੈ, ਤੇਰਾ ਵਿੱਘਾ ਵੱਧ ਹੋ ਗਿਆ, ਉਹਨੂੰ ਕਹਿੰਦਾ ਤੇਰਾ ਵਿੱਘਾ ਵੱਧ ਹੋ ਗਿਆ।
ਹੂੰ, ਤੇਰਾ ਅੱਛਾ,
ਫਿਰ ਮੈਂ ਆ ਗਿਆ, ਫਿਰ ਤੈਨੂੰ ਪਤਾ ਹੀ ਐ ਮੇਰੇ ਸੁਭਾਅ ਦਾ, ਫਿਰ ਸਾਲੇ ਦਾ ਲੱਕ ਪੂਰਾ ਕਰ ਲਿਆ।
ਇਸ ਤੋਂ ਕਿਹੜਾ ਬਚ ਸਕਦਾ? ਹਾਂ,
ਬਾਕੀ ਤੂੰ ਦੇਖ ਲੈ ਹੁਣ ਕੀ ਕਰਨਾ।
ਸ਼ਰਮ ਕਰੋ ਯਾਰ, ਸ਼ਰਮ। ਇਹ ਪਤਾ ਕੌਣ ਆ? ਜੈਲਾ ਬਦਮਾਸ਼ ਕਹਿੰਦੇ ਨੇ ਇਹਨੂੰ।
ਇਹ ਗਲਤੀ ਹੋ ਗਈ ਜੀ, ਗਲਤੀ।
ਗਲਤੀ ਨਹੀਂ, ਹੁਣ ਲੱਗੂ ਪਤਾ ਤੁਹਾਨੂੰ।
ਤੂੰ ਵੀ ਬੋਲ ਮਾੜਾ ਮੋਟਾ।
ਉਹ ਤੂੰ ਚੌਰਿਆ,
ਬੋਲ ਕੁਛ
ਮੈਂ ਤਾਂ ਇਹ ਪਟਵਾਰੀ ਸਾਹਿਬ ਨੇ ਪਟਵਾਰੀ ਸਾਹਿਬ ਨੇ ਕਿਹਾ ਸੀ ਤੇਰੀ ਜਾਨ ਫੈਲਾ
ਤੂੰ ਸਾਲਾ ਮੇਰਾ ਨਾਮ ਕੱਢਦਾ, ਪਟਵਾਰੀ ਤੇਰਾ ਫੁੱਫੜ ਲੱਗਦਾ।
ਉਹ ਫੁੱਫੜ ਕਾਹਨੂੰ, ਮਾਮੇ ਦਾ ਮੁੰਡਾ ਲੱਗਦਾ।
ਮੈਨੂੰ ਆਣਾ ਚੱਲਣ ਨੂੰ ਫੜ ਲਈ ਤੋਂ ਪੈਸੇ।
ਅਗਲੀ ਪੈਸੇ
ਪੰਜਾਹ ਪੰਜਾਹ ਲੈਤਾ ਮੈਥੋਂ।
ਹੁਣ ਤੂੰ ਮੈਨੂੰ ਐਂ ਦੱਸ ਸਰਪੰਚਾ, ਥਾਣੇ ਦੇ ਦਾਂ ਜਾਂ ਹਿਸਾਬ ਕਿਤਾਬ ਪਿੰਡੇ ਕਰ ਲੇਗਾ?
ਬਈ ਪੂਰਾ ਪੰਜਾਹ ਹਜ਼ਾਰ ਗਾਂਧੀ ਦੇ ਨੋਟ ਵਰਗੇ।
ਮੈਂ ਪੁੱਛ, ਗੱਲ ਸੁਣ ਓਏ, ਹੁਣ ਪੈਸਿਆਂ ਦਾ ਦੱਸ ਕਿ ਥਾਣੇ ਫੜਾਈਏ?
ਹਾਂਜੀ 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 ਹੁਣੇ। ਨਾ ਨਾ, ਪੈਸੇ ਦੇ ਦਿੰਦੇ, ਇੱਕ ਲੱਖ ਦੇ ਦੋ ਲੱਖ ਲੈ ਲਓ ਮੇਰੇ ਤੋਂ।
ਸਾਲਾ ਗਵਰਨਮੈਂਟ ਤੁਹਾਨੂੰ ਡੇਢ ਡੇਢ ਲੱਖ ਰੁਪਇਆ ਤਨਖਾਹ ਦਿੰਦੀ ਆ।
ਹਾਂਜੀ ਹਾਂ, ਦਿੰਦੀ ਹੈ।
ਸਬਰ ਕਰੋ ਮਾੜਾ ਮੋਟਾ ਤਾਂ ਖੜ ਜਾਓ ਸੰਤੋਖ ਤੇ। ਕਿਉਂ ਕਿਸਾਨਾਂ ਦੇ ਤੁਸੀਂ ਜੱਟਾਂ ਦੇ ਖੂਨ ਚੂਸਦੇ ਹੋ?
ਗਲਤੀ ਹੋ ਗਈ।
ਇਹਨੂੰ ਪਤਾ ਅੰਨਦਾਤਾ ਇਹ ਕਿਵੇਂ ਮਿਹਨਤ ਕਰਕੇ ਪੰਜੀ ਪੰਜੀ ਕਮਾਉਂਦਾ।
ਨਾ ਜੀ ਨਾ, ਗਲਤੀ ਹੋ ਗਈ, ਗਲਤੀ।
ਉਹ ਜੇ ਸਰਪੰਚ ਆ ਇਹਨਾਂ ਨੂੰ ਮਿਹਨਤ ਕਰਨੀ ਪਵੇ ਨਾ ਫੇਰ ਪਤਾ ਹੈ, ਇਹ ਤਾਂ ਹਰਾਮ ਦੀਆਂ ਕਮਾਈਆਂ ਖਾਣ ਲੱਗੇ ਹੋਏ ਨੇ।
ਆ ਜਾਓ ਆ ਜਾਓ। ਹਾਂ, ਹਰਾਮ ਦੇ ਖਾਣ ਲੱਗੇ ਪਏ ਨੇ ਆ ਚੌਦਾਂ ਸਾਲ।
ਹੈਂ,
ਇਹਨੇ ਚੱਲ ਘਰੇ ਚੱਲ, ਤੈਨੂੰ ਦੱਸਦਾ ਮੈਂ।
ਆ ਤੁਹਾਡੇ ਵਾਲਾ ਖਰਾਬ ਕਰਦਾ ਸਰਪੰਚ ਸਾਹਿਬ, ਇਹਨੂੰ ਸਾਂਭੋ ਪਹਿਲਾਂ।
ਮੇਰੀ ਗੱਲ ਸੁਣ ਸਰਪੰਚਾ,
ਮੈਂ ਤਾਂ ਮੈਂ ਲਾਉਂਦਾ ਜੁੱਤੀਆਂ।
ਹਾਂਜੀ।
ਤੇਰੀ ਯਾਰ ਮੇਰੀ ਯਾਰੀ ਕਰਕੇ ਮੈਂ ਗੱਲ ਨੂੰ ਤਾਂ ਨਾ ਦੱਬ,
ਬਿਲਕੁਲ। ਮੈਂ ਦੇ ਦੂੰ ਤੈਨੂੰ ਪੈਸੇ ਯਾਰ।
ਬਾ ਕੋਈ ਗੱਲ ਨਹੀਂ,
ਸਵਾ ਲੱਖ ਆ ਕਿ ਲੱਖ ਆ ਕਿੰਨਾ ਮੈਨੂੰ ਦੱਸ ਦੀ।
ਕੋਈ ਲੱਖ ਰੁਪਈਆ ਬਣਦਾ, ਠੀਕ ਹੈ।
ਬਸ ਸਣੇ ਵਿਆਜ ਦੇ ਦੂੰ ਯਾਰ।
ਨਾ ਨਾ ਵਿਆਜ ਦੀ ਕੋਈ ਨਹੀਂ, ਆਪਣੀ ਯਾਰੀ ਹੈ।
ਬਸ ਠੀਕ।
ਬਸ ਇਹਨੂੰ ਮੈਂ ਕਹਿ ਦੀ ਵੀ ਮੇਤੋਂ ਪਰਾਂ ਰਹਿ ਕਿਤੇ ਦਿਖ ਨਾ ਜਾਵੇ, ਨਹੀਂ ਪਟਵਾਰੀ ਨੂੰ ਪਟਵਾਰਖਾਨੇ 'ਚ ਨਹੀਂ ਛੱਡਣਾ।
ਮੈਂ ਤਾਂ ਬਦਲੀ ਕਰਾ ਦਿੰਦੇ ਯਾਰ, ਕਹਿ ਕੇ ਹੈਗਾ ਆਪਣਾ ਅਫਸਰ।
ਹਾਂ, ਉਹ ਤੂੰ ਜਾਣੇ ਤੇਰਾ ਰਿਸ਼ਤੇਦਾਰ, ਫੇਰ ਆਪਣੀ ਯਾਰੀ
ਹਾਂ ਚਲੋ,
ਚੱਲ ਬਾਈ,
ਖਤਮ ਹੈ ਜੇ ਫਿਰ।
ਮੇਰੀ ਗੱਲ ਸੁਣ, ਆਪੇ
ਛੱਡ ਬਾਈ।
ਉਹ ਰਹਿਣ ਦੇ, ਆਪੇ ਖੋਲਣਗੇ ਸਾਲਿਆਂ ਨੂੰ।
ਕਰਾ ਲਾ ਬਾਜੀ।
ਚੱਲ ਚੱਲੀਏ।
ਚੱਲ ਉਹਨੂੰ ਸਸਪੈਂਡ ਕਰਾਓ,
ਚੱਲ ਇਹਦੀ
ਠੀਕ ਹੈ,
ਚੱਲ ਬਾਈ ਆ ਜਾਓ।
ਬਦਲੀ ਕਰਾ ਦਿੰਦੇ ਯਾਰ।
ਸਸਪੈਂਡ ਕਰਾਓ ਉਹਨੂੰ, ਗਾਹਾਂ
ਉਹ ਫੇਰ ਵੀ
ਠੀਕ ਹੈ, ਠੀਕ ਹੈ।
ਵੀ ਔਖਾ ਕਰੂ ਇਹ।
ਰਿਸ਼ਤੇਦਾਰ ਆ ਯਾਰ ਸਾਨੂੰ।
ਉਹ ਗਲਤੀ ਹੋ ਗਈ ਬਹੁਤ ਬੜੀ।
ਹਾਂ
ਦੇਖ ਲੈ,
ਖੋਲ ਦੋ ਜੀ, ਬੱਤ ਬਹੁਤ ਦੁਖਦੇ ਨੇ।
ਆ ਖੋਲ ਦੇ, ਚੱਲ
ਖੋਲ ਤਾਂ ਦੋ, ਖੋਲ ਦੋ।
ਖੋਲ ਦੇ ਹੱਥ ਤੁਹਾਡੇ ਹੁਣ।
ਖੋਲ ਦੇ ਖੋਲ ਦੇ। ਇਹ ਜੀ ਗਲਤੀ ਨਹੀਂ ਕਰਨੀ।
ਨਾ ਨਹੀਂ, ਗਲਤੀ ਹੋ ਗਿਆ, ਖੋਲ।
ਉਹ ਤੂੰ ਚੌਰਿਆ ਮਾੜਾ ਮੋਟਾ ਤਾਂ ਸਮਝ ਲਾ, ਮੇਰਾ ਨਾਂ ਲੱਗਿਆ ਕੱਢਣ।
ਸ਼ਰਮ ਤਾਂ ਕਰ ਮਾੜੀ ਮੋਟੀ।
ਮੈਂ ਤਾਂ ਪਟਵਾਰੀ ਸਾਹਿਬ ਨੇ ਕਿਹਾ।
ਹੁਣ ਕਹਿੰਦੇ ਹੱਥ ਖੋਲ ਦੇ ਇਹਨਾਂ ਦੇ, ਸਾਲੇ
ਪਟਵਾਰੀ ਸਾਹਿਬ, ਪਟਵਾਰੀ ਸਾਹਿਬ।
ਗਲਤੀ ਹੋ ਗਈ, ਥੋੜੇ ਪੈਸੇ ਪਹੁੰਚਾ ਦਿੰਦਾ ਜੀ।
ਹੱਥਾਂ ਦੇ ਹੋਏ ਨੇ ਖਾ ਕੇ ਹਰਾਮ ਦੇ।
ਆ ਬਸ ਦੇਣੇ ਨੇ ਮੈਂ।
ਠੀਕ ਹੈ, ਠੀਕ ਹੈ।
ਹਾਂ ਚਲੋ ਜਾਂਦੇ ਜਾਂਦੇ ਐਵੇਂ ਮੇਰੇ ਨਾਲ ਬੜੀ ਚੋਰ ਨੇ, ਸ਼ਰਮ ਨਹੀਂ ਆਉਂਦੀ।
ਜਾ ਭੱਜ।
ਤੂੰ ਹੀ ਸਮਝਾ ਦਿਆ ਕਰ ਸਾਲਾ ਜਦ ਤੈਨੂੰ ਮਿਲਦਾ ਹੁੰਦਾ।
ਤੂੰ ਤੂੰ ਆਪ ਨਹੀਂ ਸਮਝਾ ਸਕਦਾ ਇਹਨੂੰ, ਤੇਰੀਆਂ ਵੀ ਅੱਖਾਂ ਹੁਣੇ ਖੁੱਲਣਗੀਆਂ।
ਚੱਲ ਵੀ ਪ੍ਰਮਾਤਮਾ ਭਈ ਅੱਖਾਂ ਖੁੱਲੀਆਂ ਸਾਡੇ।
ਹੈਂ, ਚੱਲ ਵਧੀਆ ਟਾਈਮ ਨਾਲ ਖੁੱਲ ਗਿਆ, ਹੁਣ ਇਹਨਾਂ ਦੀ ਵੀ ਅੱਖਾਂ ਖੋਲ ਦੋ ਮਾੜੇ ਮੋਟੀਆਂ।
ਹੋਰ ਬਾਈ।
ਕੋਈ ਨਹੀਂ ਕੋਈ ਨਹੀਂ ਬਾਈ, ਬੇਫਿਕਰ ਰਹਿ ਤੂੰ।
ਹੈਂ, ਦੱਸ ਦੇ ਇਹਨਾਂ ਨੂੰ ਮਾੜਾ ਮੋਟਾ, ਇਹਨਾਂ ਨੂੰ ਵੀ ਸਮਝਾ ਦਵੋ।
ਆ ਜਾ ਬਈ, ਕੋਈ ਨਹੀਂ ਕੋਈ ਨਹੀਂ ਬਾਈ, ਟੈਨਸ਼ਨ ਨਾ ਲੈ ਤੂੰ।
ਲੱਗ ਗਈ ਜ਼ਮੀਨ ਨਾ।
ਆਹੋ ਲੱਗ ਗਈ ਜ਼ਮੀਨ।
ਐਸੇ ਸਟੂਡੀਓ ਦੇਸੀ ਪਿੰਡਾਂ ਵਾਲੇ ਦੀ ਸਮੁੱਚੀ ਟੀਮ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਤੁਸੀਂ ਸਾਡੇ ਦੋ ਐਪੀਸੋਡ ਠਰਕੀ ਜੇਠ ਦੇ ਵੇਖੇ। ਬਹੁਤ ਸਾਰੇ ਦੋਸਤਾਂ ਵੱਲੋਂ ਮੈਸੇਜ ਆਏ, ਕੁਝ ਕਮੀਆਂ ਰਹਿ ਗਈਆਂ ਸੀ। ਸੋ ਅੱਜ ਜਿਹੜਾ ਤੁਸੀਂ ਤੀਜਾ ਐਪੀਸੋਡ ਵੇਖ ਰਹੇ ਹੋ, ਇਹਦੇ ਵਿੱਚ ਅਸੀਂ ਉਹ ਕਮੀਆਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਸਾਰਿਆਂ ਨੇ ਮੈਸੇਜ ਕਰਕੇ ਦੱਸਣਾ, ਔਰ ਜੇ ਕੋਈ ਫਿਰ ਵੀ ਕਮੀ ਰਹਿ ਗਈ ਤਾਂ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਸਾਰੇ ਦੋਸਤਾਂ ਨੂੰ, ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਸਾਡੇ ਐਸ ਐਸ ਸਟੂਡੀਓ ਦੇਸੀ ਪਿੰਡਾਂ ਵਾਲੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਚੰਗੇ ਚੰਗੇ ਮੈਸੇਜ ਔਰ ਅੱਗੇ ਇਹਨੂੰ ਸ਼ੇਅਰ ਜ਼ਰੂਰ ਕਰੋ। ਤੁਹਾਡਾ ਸਾਥ ਸਾਡੇ ਲਈ ਬਹੁਤ ਜ਼ਰੂਰੀ ਹੈ ਔਰ ਤੁਹਾਡਾ ਸਾਥ ਮਿਲਦਾ ਰਹੂਗਾ ਤਾਂ ਅਸੀਂ ਹੋਰ ਵਧੀਆ ਵਧੀਆ ਜੋ ਕਨਸੈਪਟ ਨੇ ਤੁਹਾਡੇ ਜ਼ਰੂਰ ਪੇਸ਼ ਕਰਦੇ ਰਹਾਂਗੇ। ਔਰ ਸਾਡੀ ਇਸ ਟੀਮ ਵੱਲੋਂ ਸਾਰਿਆਂ ਨੂੰ ਲੋਹੜੀ ਅਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ ਜੀ।